ਚਲੋ।
ਸਤਿ ਸ਼੍ਰੀ ਅਕਾਲ ਜੀ। ਮੈਂ ਜਸਵੀਰ ਸਿੰਘ ਤਲਵਾੜਾ, ਸੂਬਾ ਕਨਵੀਨਰ, ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ। ਅੱਜ ਤੁਹਾਡੇ ਨਾਲ ਫੇਰ ਰੂਬਰੂ ਹੋਣ ਚੱਲਾਂ ਨਵੇਂ ਸਮੀਕਰਨਾਂ ਦੇ ਵਿੱਚ, ਜਿੱਥੇ ਇਸ ਲਾਈਵ ਨੂੰ ਸਭ ਤੋਂ ਪਹਿਲਾਂ ਮੈਂ ਦੱਸ ਦਵਾਂ ਵੀ ਸਾਡੇ IT wing ਦੇ ਸਤ ਪ੍ਰਕਾਸ਼ ਜੀ ਇਸ ਨੂੰ ਲਾਈਵ ਕਰ ਰਹੇ ਆ, ਜਿਹੜੇ ਕਿ IT wing ਦੇ ਪੁਰਾਣੀ ਪੈਨਸ਼ਨ ਬਹਾਲੀ ਦੇ ਸਾਡੇ ਅਹਿਮ ਪਾਰਟ ਨੇ। ਹੁਣ ਜਿਹੜੇ ਸਮੀਕਰਨ ਹੈ, ਕਿਉਂਕਿ ਕੇਂਦਰ ਸਰਕਾਰ ਨੇ ਯੂ ਟਰਨ ਲਿਆ ਹੈ NPS ਤੋਂ, ਜਿਹੜੇ ਪ੍ਰਧਾਨ ਮੰਤਰੀ ਜੀ ਲਗਾਤਾਰ ਕਹਿੰਦੇ ਸੀ ਵੀ ਇਹ ਰੇਵੜੀ ਹੈ, ਇਹ ਮਹਾਪਾਪ ਹੈ, ਇਹ ਜਿਹੜੀਆਂ ਸਟੇਟਾਂ ਕਰ ਰਹੀਆਂ, ਇਹਦੇ ਨਾਲ ਸਾਰੇ ਰਾਜ ਜਿਹੜੇ ਹੈ ਇਹ ਕਰਜ਼ਾਈ ਹੋ ਜਾਣਗੇ ਜੇ OPS ਬਹਾਲ ਕੀਤੀ। ਸੋ ਜਦੋਂ OPS ਦੀ ਗੱਲ ਪਾਰਲੀਮੈਂਟ ਜਦੋਂ ਵੀ ਗਈ ਹੈ ਤਾਂ ਪ੍ਰਧਾਨ ਮੰਤਰੀ ਜੀ ਨੇ ਉਹਦਾ ਸਿੱਧੇ ਰੂਪ 'ਚ ਮੁਖਾਲਫਤ ਕੀਤੀ। ਇੰਨਾ ਹੀ ਨਹੀਂ, ਜਿਹੜੇ ਰਾਜਾਂ ਨੇ ਕੀਤੀ ਉਹਨਾਂ ਨੇ ਸਾਰੀਆਂ ਜਿਹੜੀਆਂ ਹੈ ਕੇਂਦਰੀ ਸਹਾਇਤਾ ਜਿਹੜੀਆਂ ਉਹ ਰੋਕੀਆਂ ਹੈ, ਗ੍ਰਾਂਟਾਂ ਰੋਕੀਆਂ ਹਰ ਤਰ੍ਹਾਂ ਦੀਆਂ। ਪਰ ਉਸ ਤੇ ਸਰਕਾਰ ਨੂੰ ਤੁਹਾਡੇ ਲਗਾਤਾਰ ਸੰਘਰਸ਼, ਚਾਹੇ ਦਿੱਲੀ ਰੈਲੀ ਹੈ, ਚਾਹੇ ਪੰਜਾਬ ਦੇ ਵਿੱਚ ਲਗਾਤਾਰ ਰੈਲੀਆਂ ਦਾ ਰੋਹ ਹੈ, ਚਾਹੇ ਉਹ ਹੜਤਾਲਾਂ ਹੋਈਆਂ ਕਈ ਤਰ੍ਹਾਂ ਦੇ, ਕਿਉਂਕਿ ਸੰਨ 2012 ਤੋਂ ਅਸੀਂ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਤੋਂ ਸੰਘਰਸ਼ ਸ਼ੁਰੂ ਕੀਤਾ ਹੈ। ਉਸ ਤੋਂ ਪਹਿਲਾਂ ਅਧਿਆਪਕ ਜਥੇਬੰਦੀ ਦੇ ਤੌਰ ਤੇ BEd ਅਧਿਆਪਕ ਫਰੰਟ ਤੋਂ 2012 'ਚ ਜਿਹੜਾ ਇਹ ਤੋਂ ਸ਼ੁਰੂ ਹੋਇਆ। 2014 'ਚ ਪਹਿਲੀ ਕਨਵੈਨਸ਼ਨ ਜਿਹੜੀ ਹੈ ਉਹ ਹਰਿਆਣੇ ਦੀ ਧਰਤੀ ਤੇ ਹੋਈ ਹੈ। 12 ਤੋਂ ਕਹਿਣ ਦਾ ਭਾਵ ਕੰਮ ਸ਼ੁਰੂ ਹੋਇਆ, 14 ਤੋਂ ਕਨਵੈਨਸ਼ਨ ਹੋ ਗਈ ਔਰ 16 ਤੋਂ ਜਿਹੜੀ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਜਿਹੜੇ 24 ਜਥੇਬੰਦੀਆਂ ਦਾ ਇੱਕ ਥੜਾ ਜਿਹੜਾ ਹੈ ਬਣਾਇਆ ਗਿਆ। ਉਸ ਤੇ ਲਗਾਤਾਰ ਚੱਲਦਿਆਂ ਤੁਸੀਂ ਵੱਖ-ਵੱਖ ਪੜਾਵਾਂ ਵਿੱਚੋਂ ਲੰਘੇ ਹੋ, ਐਕਸ ਗ੍ਰੇਸ਼ੀਆ, ਗ੍ਰੈਜੂਟੀ, ਕਈ ਤਰ੍ਹਾਂ ਦੇ ਪੜਾਅ ਤੁਸੀਂ ਦੇਖੇ ਆ, ਫੈਮਿਲੀ ਪੈਨਸ਼ਨ, ਉਸ ਤੋਂ ਬਾਅਦ ਹੁਣ UPS। ਸਾਥੀਆਂ ਦੇ ਬਹੁਤ ਜ਼ਿਆਦਾ ਫੋਨ ਆਏ ਆ ਬਈ ਕੀ ਇਹਦੇ ਲਾਭ ਹੈ, ਕੀ ਨੁਕਸਾਨ ਹੈ। ਮੈਂ ਸਿੱਧੇ ਰੂਪ 'ਚ ਕਹਿੰਦਾ ਬਈ ਆਪਾਂ ਨਾ ਲਾਭਾਂ 'ਚ ਜਾਈਏ ਨਾ ਨੁਕਸਾਨ 'ਚ ਜਾਈਏ। ਸਾਨੂੰ ਇਹ ਗੱਲ ਕਲੀਅਰ ਕੱਟ ਪਤਾ ਹੋਣੀ ਚਾਹੀਦੀ ਬਈ ਸਾਡਾ ਭਵਿੱਖ ਕੇਵਲ OPS ਵਿੱਚ ਹੀ ਸੁਰੱਖਿਅਤ ਹੈ। ਸਿਵਲ ਸਰਵਿਸ ਰੂਲ 1972 ਵਾਲੀ ਪੈਨਸ਼ਨ ਦੇ ਵਿੱਚ ਹੀ ਸਾਡਾ ਸਾਰੇ ਹੀ NPS ਕਰਮਚਾਰੀਆਂ ਦਾ ਭਵਿੱਖ ਸੁਰੱਖਿਅਤ ਹੈ। ਬਾਕੀ ਸਰਕਾਰ ਇਹ ਤੁਹਾਡੇ ਸੰਘਰਸ਼ ਦੇ ਨਾਲ ਹੀ, ਲਗਾਤਾਰ ਦਬਾਅ ਦੇ ਨਾਲ ਇੰਨੇ ਕੁਝ ਬਦਲਾਵ ਆਏ ਨੇ, ਪਰ ਇਹ ਬਦਲਾਵ ਜਿਹੜੇ ਨੇ ਸਾਡਾ ਜਿਹੜਾ ਮਿਸ਼ਨ ਹੈ ਉਹਦੇ ਸਟੈਪ ਤਾਂ ਹੋ ਸਕਦੇ, ਪਰ ਇਹ ਬਦਲਾਵ ਸਾਡੀ ਕਦੇ ਮੰਜ਼ਿਲ ਨਹੀਂ ਰਹੀ ਹੈ। ਸੋ ਇਸ ਕਰਕੇ ਮੇਰੀ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਬਈ ਸਾਰਿਆਂ ਦੇ ਵੱਖ-ਵੱਖ ਤਰ੍ਹਾਂ ਦੇ ਮੈਸੇਜ ਵੀ ਆਉਂਦੇ ਸੀ ਵੀ ਸਾਂਝੇ ਸੰਘਰਸ਼ ਕਰਨੇ ਚਾਹੀਦੇ ਆ, ਇਕਜੁੱਟ ਹੋ ਕੇ ਲੜਨਾ ਚਾਹੀਦਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਪੰਜਾਬ ਦੇ ਸਮੂਹ NPS ਕਰਮਚਾਰੀਆਂ ਨੂੰ ਕਿ ਇਹ ਕਿਸੇ ਇੱਕ ਦਿਨ ਇਹ ਸਾਂਝੇ ਫਰੰਟ ਦੇ ਮੁਹਾਜ਼ ਤੋਂ 3 ਸਤੰਬਰ ਨੂੰ ਸਾਰੇ ਜਾਣੇ ਚੰਡੀਗੜ੍ਹ ਸੈਕਟਰ 39 ਵਿਖੇ ਪਹੁੰਚੋ ਤੇ ਆਪਣੀ ਪੁਰਾਣੀ ਪੈਨਸ਼ਨ ਦੇ ਤਖਤੀਆਂ ਤੇ ਬੈਨਰ ਲੈ ਕੇ ਆਪਾਂ ਵਿਧਾਨ ਸਭਾ ਵੱਲ ਨੂੰ ਵਧਣਾ। ਉਸ ਮੁੱਖ ਮੰਤਰੀ ਨੂੰ ਅਸੀਂ ਦੱਸਣਾ ਜਿਨ੍ਹਾਂ ਨੇ 2 ਸਾਲ ਪਹਿਲਾਂ ਇੱਕ ਝੂਠਾ ਲੰਗੜਾ ਨੋਟੀਫਿਕੇਸ਼ਨ ਕਰਕੇ ਸਾਨੂੰ ਸਾਰਿਆਂ ਨੂੰ ਗੁੰਮਰਾਹ ਕੀਤਾ। ਪੰਜਾਬ ਵਿੱਚ ਕਿਤੇ ਵੀ ਪੁਰਾਣੀ ਪੈਨਸ਼ਨ ਬਹਾਲ ਨਹੀਂ ਹੋਈ, ਪਰ ਸਾਨੂੰ ਉਦੋਂ ਬੜਾ ਦੁੱਖ ਲੱਗਦਾ ਔਰ ਮੈਨੂੰ ਲੱਗਦਾ ਵੀ 2 ਲੱਖ NPS ਕਰਮਚਾਰੀਆਂ ਦੇ ਜ਼ਖਮਾਂ ਤੇ ਮੁੱਖ ਮੰਤਰੀ ਲੂਣ ਛਿੜਕਦੇ ਉਦੋਂ, ਜਦੋਂ ਗੁਜਰਾਤ, ਹਿਮਾਚਲ ਜਾਂ ਹੁਣ ਹਰਿਆਣੇ 'ਚ ਜਾ ਕੇ ਕਹਿ ਰਹੇ ਨੇ ਵੀ ਮੈਂ ਪੰਜਾਬ 'ਚ ਪੁਰਾਣੀ ਪੈਨਸ਼ਨ ਬਹਾਲ ਕਰਤੀ। ਸੋ ਇਹ ਸਾਰਾ ਕੁਝ ਵਾਪਰ ਰਿਹਾ ਕਿਉਂਕਿ ਸਾਡੇ NPS ਕਰਮਚਾਰੀ ਜਿਹੜੇ ਆ ਉਹ ਘਰਾਂ 'ਚੋਂ ਨਿਕਲਣ ਨੂੰ ਤਿਆਰ ਨਹੀਂ। ਕੱਲੀ ਤੁਸੀਂ ਲੀਡਰਸ਼ਿਪ ਤੋਂ ਜਾਂ ਕੱਲੀ ਇੱਕ ਜਥੇਬੰਦੀ ਤੋਂ ਆਸ ਰੱਖੋ ਵੀ ਉਹੀ ਸਾਰਾ ਕੁਝ ਕਰੇ, ਐ ਨਹੀਂ ਹੁੰਦਾ। ਜਥੇਬੰਦੀ ਕਾਡਰ ਦੇ ਨਾਲ ਹੁੰਦੀ ਹੈ, ਤੁਹਾਡੇ ਸਾਰੇ 2 ਲੱਖ ਲੋਕਾਂ ਦੇ ਨਾਲ। ਅਗਰ ਤੁਹਾਡੇ ਮਨ ਵਿੱਚ ਹੈਗਾ ਵੀ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਵਾਉਣੀ ਹੈ ਤੇ ਇੱਕ ਸੁਨਹਿਰੀ ਮੌਕਾ ਹੈ ਵੀ ਆਪਾਂ ਸਾਰੇ ਮਿਲ ਕੇ 3 ਸਤੰਬਰ ਦੀ ਛੁੱਟੀ ਕਰੀਏ। ਇਹ ਨਹੀਂ ਬਹਾਨਾ ਹੋਣਾ ਚਾਹੀਦਾ ਵੀ ਮੇਰਾ ਅੱਜ ਕੋਈ ਜ਼ਰੂਰੀ ਕੰਮ ਹੈ, ਮੈਨੂੰ ਕੋਈ ਛੁੱਟੀ ਨਹੀਂ ਮੈਂ ਲੈ ਸਕਦਾ। ਜੇ ਅਸੀਂ ਆਪਣੇ ਬੁਢਾਪੇ ਲਈ ਇੱਕ ਛੁੱਟੀ ਨਹੀਂ ਲੈ ਸਕਦੇ, ਫਿਰ ਆਪਾਂ ਭੁੱਲ ਜਾਈਏ ਵੀ ਅਸੀਂ ਪੈਨਸ਼ਨ ਪ੍ਰਾਪਤ ਕਰਾਂਗੇ। ਸੋ ਮੇਰੀ ਸਾਰਿਆਂ ਨੂੰ ਅਪੀਲ ਹੈ ਵੀ 3 ਸਤੰਬਰ ਨੂੰ ਆਪਾਂ ਸਾਰਿਆਂ ਨੇ ਦਾਣਾ ਮੰਡੀ ਵਿਖੇ ਆਪਣੇ ਝੰਡੇ, ਬੈਨਰ, ਤਖਤੀਆਂ ਲੈ ਕੇ ਪੁਰਾਣੀ ਪੈਨਸ਼ਨ ਬਹਾਲੀ ਦੀਆਂ ਪਹੁੰਚਣਾ। ਉੱਥੋਂ ਅਸੀਂ ਮਾਰਚ ਕਰਾਂਗੇ ਵਿਧਾਨ ਸਭਾ ਵੱਲ ਨੂੰ। ਉਸ ਮੁੱਖ ਮੰਤਰੀ ਨੂੰ ਜ਼ਰੂਰ ਔਰ ਪੂਰੇ ਦੇਸ਼ 'ਚ ਇਹ ਗੱਲ ਜਾਵੇ ਵੀ ਪੰਜਾਬ 'ਚ ਪੁਰਾਣੀ ਪੈਨਸ਼ਨ ਬਹਾਲ ਨਹੀਂ ਹੋਈ। ਇਹ ਵੱਡਾ ਐਕਸ਼ਨ ਹੈ। ਵੱਡਾ ਐਕਸ਼ਨ ਤਾਂ ਹੀ ਬਣਨਾ ਜੇ ਵੱਡੇ ਰੂਪ 'ਚ ਲੋਕ ਇਕੱਠੇ ਹੋਣਗੇ, ਨਹੀਂ ਤਾਂ ਫਿਰ ਤੁਹਾਡੀ ਗੈਰ ਹਾਜ਼ਰੀ ਰਹੀ। ਜੇ ਪੰਜਾਬ 'ਚ ਮੈਂ ਕਹਿੰਦਾ 2 ਲੱਖ ਹੈ, ਅਗਰ 10% ਵੀ ਬਾਹਰ ਆ ਗਏ ਤਾਂ ਸਮਝ ਲਓ ਵੀ ਸਾਡੀ ਪੁਰਾਣੀ ਪੈਨਸ਼ਨ ਜਿਹੜੀ ਹੈ ਬਹਾਲ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਹੁਣ ਮੈਂ ਨਹੀਂ ਸਮਝਦਾ ਕਿ ਪ੍ਰੋਗਰਾਮ ਦੇਣ ਵਿੱਚ ਕੋਈ ਘਾਟ ਹੈ ਜਾਂ ਵਿਸ਼ਾਲ ਏਕਤਾ ਕਰਨ 'ਚ ਕੋਈ ਘਾਟ ਰਹੀ ਹੈ। ਜੇ ਘਾਟ ਰਹੂਗੀ ਤਾਂ ਮੈਂ ਸਮਝਦਾ ਸਾਡੇ ਆਪਣੇ ਸਾਰਿਆਂ 'ਚ ਰਹੂਗੀ, ਜੇ ਅਸੀਂ ਇਸ ਪ੍ਰੋਗਰਾਮ ਦਾ ਹਿੱਸਾ ਨਾ ਬਣੀਏ। ਸੋ ਬਾਕੀ ਮੈਂ ਇੱਕ ਹੋਰ ਛੋਟੀ ਜਿਹੀ ਅਪੀਲ ਕਰਨੀ ਆ, ਆਪਾਂ ਇੱਧਰ ਉੱਧਰ ਦੀਆਂ ਅਫਵਾਹਾਂ 'ਚ ਕੁਝ ਜਥੇਬੰਦੀਆਂ ਕਰ ਰਹੀਆਂ ਬਈ ਜੀ ਉਹਨਾਂ ਨੇ UPS ਤੇ ਸਾਈਨ ਕੀਤੇ ਆ। ਮੈਂ ਅਸ਼ੋਰ ਕਰਨਾ, ਮੈਂ ਉਸੇ ਦਿਨ ਜਿਹੜਾ ਰਿਜ਼ਾਈਨ ਕਰ ਦਾਂਗਾ ਐਜ਼ ਏ ਕਨਵੀਨਰ, ਜਿੱਦਣ ਉਹ ਪੂਰਾ ਡਾਕੂਮੈਂਟ ਆਪਣੇ ਸੋਸ਼ਲ ਮੀਡੀਆ ਤੇ ਪਾ ਦੇਣ। ਮੇਰੇ ਕੋਲ ਹੈਗਾ ਏ, ਕਿਉਂਕਿ ਅਸੀਂ ਜਿਹੜੀ 10 ਅਗਸਤ ਦੀ ਦਿੱਲੀ ਰੈਲੀ ਹੋਈ ਹੈ, ਉਹਦੇ ਵਿੱਚ ਓਲਡ ਪੈਨਸ਼ਨ ਸਕੀਮ ਪ੍ਰਧਾਨ ਮੰਤਰੀ ਨੂੰ ਜਿਹੜਾ ਇਹ ਮੰਗ ਪੱਤਰ ਭੇਜਿਆ ਸੀ, ਸਿਰਫ ਉਹਦੇ ਤੇ ਦਸਤਖਤ ਕੱਟ ਕੇ ਉਹਨੂੰ ਵਾਇਰਲ ਕਰਨਾ, ਮੈਂ ਸਮਝਦਾ ਉਹ ਕੋਈ ਸਿਆਣਪ ਨਹੀਂ ਹੈ।
ਉਹ ਇੱਕ ਕੂੜ ਪ੍ਰਚਾਰ ਹੈ। ਉਹ ਆਪਸੀ ਜਿਹੜੇ ਅਸੀਂ ਵਿਸ਼ਾਲ ਏਕਤਾ ਵੱਲ ਨੂੰ ਵਧਣਾ ਚਾਹੁੰਦੇ ਹਾਂ, ਉਹ ਉਹਨੂੰ ਢਾਹ ਏ। ਮੈਂ ਸਮਝਦਾ ਪੁਰਾਣੀ ਪੈਨਸ਼ਨ ਬਹਾਲੀ ਦੇ ਅੰਦੋਲਨ ਨੂੰ ਕਮਜ਼ੋਰ ਕਰ ਰਹੇ ਹਾਂ ਜੇ ਅਸੀਂ ਇੱਕ ਦੂਜੇ ਦੀਆਂ ਲੱਤਾਂ ਖਿੱਚਾਂਗੇ। ਲੱਤਾਂ ਖਿੱਚਣ ਦੀ ਲੋੜ ਨਹੀਂ। ਮੈਂ ਉਹਨਾਂ ਨੂੰ ਵੀ ਅਪੀਲ ਕਰਾਂਗਾ, ਚਾਹੇ ਉਹ ਮੇਰੇ ਛੋਟੇ ਜਾਂ ਵੱਡੇ ਭਰਾ ਨੇ, ਕਿ ਆਓ ਆਪਾਂ 3 ਸਤੰਬਰ ਨੂੰ ਕਾਫਲੇ ਬੰਨ੍ਹ ਕੇ ਚੱਲੀਏ। ਇੱਕ ਦੂਏ ਦੇ ਖਿਲਾਫ ਆਪਾਂ ਬਜਾਏ ਸੋਸ਼ਲ ਮੀਡੀਆ ਤੇ ਕੂੜ ਪ੍ਰਚਾਰ ਕਰਨ ਦੀ ਬਜਾਏ ਆਓ ਆਪਾਂ ਇਕਜੁੱਟ ਹੋ ਕੇ, ਕਿਉਂਕਿ ਇਹ ਇਕੱਲਾ ਕੋਈ ਮੇਰੇ ਵੱਲੋਂ ਨਹੀਂ, ਸਾਂਝੇ ਫਰੰਟ ਵੱਲੋਂ ਹੈ ਤੇ ਸਾਰੇ ਹੀ ਸਾਂਝੇ ਫਰੰਟ ਦਾ ਹਿੱਸਾ ਨੇ। ਜਿਹੜੇ ਬੋਲਦੇ ਸੀ ਉਹ ਵੀ ਹਿੱਸਾ ਨੇ, ਪਰ ਮੈਂ ਉਹਨਾਂ ਨੂੰ ਅਪੀਲ ਕਰਾਂਗਾ ਬਈ ਹੁਣ ਮੌਕਾ ਹੈ ਸਾਡੇ ਕੋਲ, ਆਪਾਂ ਇਕਜੁੱਟ ਹੋ ਕੇ ਮੁੱਖ ਮੰਤਰੀ ਜੀ ਤੋਂ ਮੰਗੀਏ ਆਪਣੀ ਪੈਨਸ਼ਨ ਦਾ ਹਿਸਾਬ ਕਿਤਾਬ ਵੀ ਜਿਹੜਾ 2 ਸਾਲ ਪਹਿਲਾਂ ਨੋਟੀਫਿਕੇਸ਼ਨ ਕੀਤਾ, ਦੱਸੋ ਸਾਡੀ ਪੁਰਾਣੀ ਪੈਨਸ਼ਨ ਕਿੱਥੇ ਹੈ। ਵਿਧਾਨ ਸਭਾ ਨੂੰ ਜੇ ਵਧਾਂਗੇ, ਵਿਧਾਨ ਸਭਾ ਦੇ ਅੰਦਰ ਵੀ ਗੱਲ ਹੋਏਗੀ ਔਰ ਪੂਰੇ ਦੇਸ਼ ਦੇ ਵਿੱਚ ਇਹ ਚਰਚਾ ਹੋਏਗੀ ਵੀ ਪੰਜਾਬ 'ਚ ਪੁਰਾਣੀ ਪੈਨਸ਼ਨ ਬਹਾਲ ਨਹੀਂ, ਤਾਂ ਮਜਬੂਰਨ ਪੁਰਾਣੀ ਪੈਨਸ਼ਨ ਬਹਾਲ ਹੋ ਸਕਦੀ ਹੈ, ਅਸੀਂ ਕਰਵਾ ਸਕਦੇ ਹਾਂ, ਪਰ ਲੋੜ ਸਿਰਫ ਇੱਕ ਵਿਸ਼ਾਲ ਇਕੱਠ, ਵਿਸ਼ਾਲ ਤਾਕਤ ਦਿਖਾਉਣ ਦੀ ਹੈ। ਸੋ ਮੇਰੀ ਸਾਰਿਆਂ ਨੂੰ ਅਪੀਲ ਹੈ, ਕੋਈ ਆਨਾ ਨਹੀਂ, ਕੋਈ ਬਹਾਨਾ ਨਹੀਂ, ਸਾਰਿਆਂ ਨੇ ਆਪਾਂ 3 ਸਤੰਬਰ ਨੂੰ ਚੰਡੀਗੜ੍ਹ ਜਾਣਾ ਹੈ, ਪਰਿਵਾਰਾਂ ਸਮੇਤ ਜਾਣਾ ਹੈ। ਖਾਸ ਕਰਕੇ ਮੇਰੀਆਂ ਭੈਣਾਂ ਨੂੰ ਬੇਨਤੀ ਹੈ, ਉਹਨਾਂ ਦੇ ਹਰ ਸਮੇਂ ਕੋਈ ਨਾ ਕੋਈ ਹੁੰਦਾ ਵੀ ਸਾਨੂੰ ਘਰੇਲੂ ਮਜਬੂਰੀਆਂ, ਪਰ ਮੈਂ ਇਹ ਗੱਲ ਸਪਸ਼ਟ ਰੂਪ 'ਚ ਕਹਿਣਾ ਵੀ ਜਿਨ੍ਹਾਂ ਪੂਰੇ ਅਸੀਂ ਘਰੇਲੂ ਮਜਬੂਰੀਆਂ ਦਿਨ ਰਾਤ ਖੁੱਭੇ ਰਹਿੰਦੇ ਹਾਂ, ਪਰ ਸਾਡਾ ਬੁਢਾਪੇ ਵਿੱਚ ਪੈਨਸ਼ਨ ਤੋਂ ਸਿਵਾਏ ਹੋਰ ਕੋਈ ਵੀ ਸਹਾਰਾ ਨਹੀਂ। ਸੋ ਇੰਨੀਆਂ ਕੁ ਅਪੀਲ ਮੇਰੀਆਂ ਸਵੀਕਾਰ ਕਰੋ। ਮੈਨੂੰ ਆਸ ਹੈ ਬਈ ਆਪ ਬਹੀਰਾ ਘੱਤ ਕੇ ਤੁਸੀਂ ਬਿਨਾਂ ਕੋਈ ਸੁਨੇਹੇ ਤੋਂ, ਬਿਨਾਂ ਕੋਈ ਫੋਨ ਤੋਂ, ਚਾਹੇ ਆਪਣੀਆਂ ਗੱਡੀਆਂ 'ਚ ਪਹੁੰਚੋ, ਜ਼ਰੂਰ ਚੰਡੀਗੜ੍ਹ ਸੈਕਟਰ 39 ਦੀ ਅਨਾਜ ਮੰਡੀ ਵਿੱਚ ਮੈਂ ਜ਼ਰੂਰ ਅਪੀਲ ਕਰਾਂਗਾ, ਜ਼ਰੂਰ ਹੁੰਮ ਹੁਮਾ ਕੇ ਤਖਤੀਆਂ, ਬੈਨਰ ਤੇ ਝੰਡੇ ਲੈ ਕੇ ਪੁਰਾਣੀ ਪੈਨਸ਼ਨ ਦੇ ਜ਼ਰੂਰ ਪਹੁੰਚੋ। ਇਹਨਾਂ ਸ਼ਬਦਾਂ ਨਾਲ ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਰਹੋ।